ਪਉੜੀ। ਦਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ।
ਹੁਣ ਇਹ ਤਾਂ ਕਹਿੰਦੇ ਦਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਤੇ ਉਸ ਵੇਲੇ ਦੀ ਜਿਹੜੀ ਹਿੰਦੁਸਤਾਨ ਦੀ ਜਿਹੜੀ ਵਿਚਾਰਧਾਰਾ, ਉਹ ਕੁਝ ਹੋਰ ਕਹਿੰਦੀ ਹੈ। ਉਹ ਕਹਿੰਦੇ ਤਿੰਨ ਨੇ ਇੱਥੇ, ਇੱਕ ਪੈਦਾ ਕਰਨ ਵਾਲਾ, ਇੱਕ ਪਦਾਰਥ ਦੇਣ ਵਾਲਾ ਵਿਸ਼ਨੂੰ, ਇੱਕ ਸੰਘਾਰ ਕਰਨ ਵਾਲਾ ਸ਼ਿਵ ਜੀ। ਉਹਨਾਂ ਤਿੰਨ ਬਣਾਤੇ। ਗੁਰਬਾਣੀ ਉਹ ਤਿੰਨਾਂ ਨੂੰ ਰੱਦ ਕਰਕੇ ਕਹਿੰਦੀ ਇੱਕੋ ਹੀ ਹੈ, ਉਹੀ ਸੰਘਾਰ ਕਰਦਾ। ਸਭ ਕੋ ਦੇਵਨਹਾਰ ਇੱਕ। ਸਭ ਕੋ ਦਾ ਮੁਸਲਮਾਨਾਂ ਨੂੰ ਵੀ ਉਹੀ ਹੁੰਦਾ, ਇਹ ਨਹੀਂ ਵੀ ਸ਼ਿਵ ਜੀ ਸੰਘਾਰ ਕਿਹਦਾ ਕਰਦਾ। ਦੇਖਿਆ ਕਿਸੇ ਨੇ ਕਰਦਾ? ਆਦਮੀ ਤਾਂ ਦਿਨ ਸੰਘਾਰ ਕਰਦਾ। ਜਿਹੜਾ ਉਦਾਂ ਦਾ ਤੁਸੀਂ ਕਹਿੰਦੇ ਕਿਸੇ ਨੂੰ ਮਾਰਨਾ ਪਾਪ ਹੈ, ਸ਼ਿਵ ਜੀ ਨੂੰ ਕਹਿੰਦੇ ਨੇ ਪਾਪ ਹੈ ਨਹੀਂ ਉਹਨੂੰ। ਜਾਂ ਸ਼ਿਵ ਜੀ ਨੂੰ ਕਹਿੰਦੇ ਪਾਪ ਨਹੀਂ ਹੈ, ਚਲੋ ਮੰਨ ਲਿਆ ਪਾਪ ਨਹੀਂ ਹੈ, ਹੋਰ ਕਿਸੇ ਨੂੰ ਪਾਪ ਹੈ, ਸ਼ਿਵ ਨੂੰ ਨਹੀਂ। ਇਹਨਾਂ ਨੇ ਲਿਖਤਾ ਸਮਰੱਥ ਕੋ ਨਹੀਂ ਦੋਸ ਗੁਸਾਈ। ਸਮਰੱਥ ਕੋ ਦੋਸ ਤਾਂ ਹੀ ਹੈ ਨਾ, ਸਮਰੱਥ ਕੋ ਨਹੀਂ ਦੋਸ ਗੁਸਾਈ। ਚਲੋ ਠੀਕ ਹੈ, ਪਰ ਜਦ ਭੱਜਦਾ ਦਿਖਾਇਆ ਸ਼ਿਵ ਜੀ ਨੂੰ ਮੂਹਰੇ ਮੂਹਰੇ, ਉਦੋਂ ਸਮਰੱਥਾ ਕਿੱਥੇ ਗਈ ਸੀ? ਜਾਂ ਖੜਗ ਸਿੰਘ ਨਾਲ ਜੰਗ ਦਿਖਾਈ ਹੈ, ਸ਼ਿਵ ਜੀ ਭੱਜਿਆ ਮੂਹਰੇ। ਇਹ ਚੰਡੀ ਦਾ ਢਾਹਿਆ ਹੋਇਆ ਦਿਖਾਇਆ ਸ਼ਿਵ ਜੀ ਥੱਲੇ ਪੈਰਾਂ 'ਚ, ਉਦੋਂ ਸਮਰੱਥਾ ਕਿੱਥੇ ਗਈ ਸੀ? ਇਹ ਸਭ ਕੁਝ ਝੂਠ ਤੇ ਖੜਾ। ਉੱਥੇ ਕਿੱਥੇ ਗਈ ਸੀ ਸਮਰੱਥਾ? ਫਿਰ ਕਿੱਥੇ ਗਈ ਸੀ? ਆਓ ਬਹੁਤ ਝੂਠ ਹੈ। ਉਹ ਵੀ ਪੜ੍ਹੀ ਜਾਂਦੇ ਨੇ, ਉਹ ਵੀ ਪੜ੍ਹੀ ਜਾਂਦੇ। ਸਾਡੇ ਇਹ ਜਿਹੇ ਸਾਡੇ ਸਿੱਖ ਨੇ, ਅਸਲ 'ਚ ਹਿੰਦੂ ਨੇ, ਸਿੱਖ ਸੁੱਖ ਕਾਨੂੰਨ ਹੈ, ਸਭ ਕੋ ਹਜਮ ਹੈ ਇਹਨਾਂ ਨੂੰ। ਸੱਚ ਤਾਂ ਇੱਕੋ ਹੀ ਚੀਜ਼ ਹੈ, ਇੱਕ ਚੀਜ਼ ਨਹੀਂ ਖਾਂਦੇ, ਕਈ ਚੀਜ਼ਾਂ ਖਾਂਦੇ ਨੇ। ਦੋ ਤਾਂ ਸਬਜ਼ੀਆਂ ਚਾਹੀਦੀਆਂ ਨੇ, ਦਾਲ ਵੀ ਚਾਹੀਦੀ ਨਾਲ ਨੂੰ, ਹੋਰ ਵੀ ਸਰੂਣਾ। ਇਹਨਾਂ ਤਾਂ ਖਿਚੜੀ ਚਾਹੀਦੀ ਹੈ, ਖੂਬ ਖਾਣਾ ਖਿਚੜੀ। ਖਿਚੜੀ 'ਚ ਇੱਕ ਚੀਜ਼ ਨਹੀਂ ਹੁੰਦੀ, ਕਈ ਹੁੰਦੀਆਂ ਨੇ। ਰੋਟੀ 'ਚ ਇੱਕੋ ਹੀ ਹੁੰਦੀ ਹੈ, ਆਟਾ ਹੀ, ਉਹ ਵੀ ਰੋਟੀ 'ਚ ਨੂਣ ਵੀ ਹੈ ਨਹੀਂ। ਹੇਰਾ ਰੋਟੀ ਕਾਰਨ ਗਲਾ ਆ ਰੋਟੀ ਮਿਲਦੀ ਉਹਨੂੰ ਪਹਿਲਾਂ ਇਹਦਾ ਮਰਨ ਕਬੂਲ ਕਰੇ। ਹੋਰ ਸਿਆਪਾ ਕਹਿੰਦੇ ਜੇ ਮਰੇਗਾ ਫਿਰ ਰੋਟੀ ਦਾ ਕੀ ਕਰਾਉਣਾ। ਇਹ ਤਾਂ ਸਰੀਰ ਦੇ ਮਰਨ ਨੂੰ ਮਰਨਾ ਸਮਝਦੇ ਨੇ। ਕਬੀਰ ਤਾਂ ਕਹਿੰਦਾ ਹੇਰਾ ਰੋਟੀ ਕਾਰਣੇ ਗਲਾ ਕਟਾਵੇ ਕੌਣ। ਗੁਰਮਤਿ ਦਾ ਗਿਆਨ ਉਹਨੂੰ ਮਿਲੂ ਜਿਹੜਾ ਪਹਿਲਾਂ ਮਰਨ ਕਬੂਲ ਕਰੂਗਾ। ਨਹੀਂ ਮਿਲ ਸਕਦਾ। ਇਹ ਰੋਟੀ ਹੈ, ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਫਰੀਦ ਇਹ ਕਹਿੰਦਾ ਕਬੀਰ ਕਹਿੰਦਾ ਖੂਬ ਖਾਣਾ ਖਿਚੜੀ ਜਾਵੇਂ ਅੰਮ੍ਰਿਤ ਲੋਣ। ਕਹਿੰਦਾ ਲੋਣ ਸਲੂਣੀਆਂ ਗੱਲਾਂ ਨੇ, ਚੋਪੜੀਆਂ ਹੋਈਆਂ ਖਾਂਦੇ ਨੇ ਜਿਹੜੀਆਂ, ਜਿਹਦੇ ਵਿੱਚ ਲਾਲਚ ਦਿੱਤਾ ਹੋਇਆ ਇਹਨਾਂ ਨੇ, ਜਿਹਦੇ ਚ ਸਾਖੀਆਂ ਨੇ ਚੋਪੜੀਆਂ ਹੋਈਆਂ ਨੇ, ਇਹ ਚੋਪੜ ਕੇ ਦਿੱਤੀਆਂ ਹੋਈਆਂ ਦੂਜਿਆਂ ਨੇ, ਹਿੰਦੂਆਂ ਨੇ ਚੋਪੜ ਚੋਪੜ ਕੇ ਦੇ ਦਿੱਤੀਆਂ, ਖਾਈ ਜਾਓ। ਸਾਖੀਆਂ ਚੰਗੀਆਂ ਲੱਗਦੀਆਂ ਨੇ ਇਹਨਾਂ ਨੂੰ, ਆਂਦੇ ਮਤਲਬ ਦੀਆਂ ਨੇ। ਚੋਪੜੀ ਰੁੱਖੀ ਵੀ ਖਾਧੀ ਜਾਂਦੀ ਹੈ, ਚੋਪੜੀ ਘਿਓ ਦਾ ਨਾਲ ਹੋਏਗਾ ਨਾ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਕੱਪੜੇ। ਉਹ ਜਿਹੜੀਆਂ ਗੱਲਾਂ ਇਹ ਸੁਣਦੇ ਨੇ ਜਾ ਕੇ ਸਾਖੀਆਂ ਚੋਪੜੀਆਂ ਹੋਈਆਂ ਨੇ, ਤਾਂ ਸਵਾਦ ਲੱਗਦੀਆਂ ਨੇ ਇਹਨਾਂ ਨੂੰ। ਉਹਨੂੰ ਕਿਹਾ ਚੋਪੜੀ ਹੋਈ।
ਦੇਂਦੇ ਤੋਟ ਨ ਆਵਈ ਅਗੰਤ ਭਰੇ ਭੰਡਾਰ।
ਉਹ ਦੇਈ ਜਾਂਦਾ ਸਾਰਿਆਂ ਨੂੰ, ਕਿਸੇ ਚੀਜ਼ ਦਾ ਟੋਟਾ ਨਹੀਂ ਹੁੰਦਾ, ਘਾਟਾ ਨਹੀਂ ਪੈਂਦਾ। ਇਹ ਨਹੀਂ ਹੈਗਾ ਵੀ ਹੁਣ ਭਾਈ ਤੂੰ ਕੱਲ ਨੂੰ ਆਈ, ਅਜਾ ਅੱਜ ਮੁੱਕਿਆ ਹੋਇਆ, ਐ ਨਹੀਂ ਹੈਗਾ ਉਹਦਾ ਸਟਾਕ, ਤੋਟ ਨਹੀਂ ਆਉਂਦੀ, ਬੇਅੰਤ ਭੰਡਾਰ ਭਰੇ ਪਏ ਨੇ, ਕਿਸੇ ਚੀਜ਼ ਦੀ ਵੀ ਲੋੜ ਨਹੀਂ ਆਉਂਦੀ। ਨਾਮ ਵਾਲਿਆਂ ਨੂੰ ਨਾਮ ਦੀ ਨਹੀਂ ਆਉਂਦੀ। ਪਦਾਰਥਾਂ ਸੰਸਾਰ ਨਾ ਸੰਸਾਰੀ ਪਦਾਰਥਾਂ ਦੀ ਤੋਟ ਹੈ, ਨਾ ਨਾਮ ਦੀ ਤੋਟ ਹੈ। ਜਿਹੜੀ ਚੀਜ਼ ਕੋਈ ਮੰਗਦਾ ਇੱਛਾ ਰੱਖਦਾ ਉਹ ਉਹਦੀ ਪੂਰੀ ਹੋ ਜਾਂਦੀ।
ਦੈਨਹਾਰ ਸਦ ਜੀਵਨ ਹਾਰਾ।
ਇੱਕ ਗੱਲ ਹੈ, ਜਿਹੜਾ ਦੇਣ ਵਾਲਾ ਕਦੇ ਨਹੀਂ ਮਰਦਾ। ਜੋ ਉਹ ਵੀ ਮਰ ਗਿਆ ਫਿਰ ਉਹ ਇੱਕੋ ਫਿਰ ਕਿਵੇਂ ਰਿਹਾ, ਫਿਰ ਦਊ ਕੌਣ ਉਹਨੂੰ? ਉਹ ਤਾਂ ਇੱਕੋ ਹੀ ਹੈ। ਦੇਣ ਹਾਰ ਸਦ ਜੀਵਨ ਹਾਰ। ਸਦ ਜੀਵਨ ਵਾਲਾ ਵਿਸ਼ਨੂੰ ਹੈ ਨਹੀਂ, ਉਹਦੀ ਉਮਰ ਲਿਖੀ ਹੋਈ ਹੈ ਨਾ ਵਿਸ਼ਨੂੰ ਦੀ, ਬ੍ਰਹਮਾ ਦੀ ਉਮਰ ਲਿਖੀ ਹੋਈ ਹੈ, ਸ਼ਿਵ ਜੀ ਦੀ ਉਮਰ ਲਿਖੀ ਹੋਈ ਹੈ। ਇੱਕ ਦਿਨ ਉਹਦਾ ਕਿੱਡਾ ਹੁੰਦਾ, ਕਿੰਨੇ ਸੌ ਸਾਲ ਦਾ ਹੁੰਦਾ, ਕਿੰਨੇ ਹਜ਼ਾਰ ਸਾਲ, ਸਭ ਕੁਝ ਲਿਖਿਆ ਹੋਇਆ।
ਸਦ ਜੀਵਨ ਹਾਰਾ ਨਹੀਂ ਹੈ,
ਸਦ ਜੀਵਨ ਹਾਰਾ ਨਹੀਂ ਹੁੰਦਾ, ਕਿਉਂਕਿ ਸ੍ਰਿਸ਼ਟੀ ਹੈ ਜਦ ਪੈਦਾ ਹੁੰਦੀ ਹੈ, ਜਦੇ ਵਿਸ਼ਨੂੰ ਪੈਦਾ ਹੁੰਦਾ, ਬ੍ਰਹਮਾ ਸ਼ਿਵ ਜੀ ਪੈਦਾ ਹੁੰਦਾ। ਸ਼ਿਵ ਪੁਰਾਣ ਕਹਿੰਦਾ ਸ਼ਿਵ ਪਹਿਲਾਂ ਹੈਗਾ, ਵਿਸ਼ਨੂੰ ਬਾਅਦ ਚ ਪੈਦਾ ਹੋਇਆ। ਵਿਸ਼ਨੂੰ ਪੁਰਾਣ ਕਹਿੰਦਾ ਵਿਸ਼ਨੂੰ ਪਹਿਲਾਂ ਹੈਗਾ, ਸ਼ਿਵ ਜੀ ਬਾਅਦ ਚ ਪੈਦਾ ਹੋਇਆ। ਬ੍ਰਹਮਾ ਦੋਹਾਂ ਦੀ ਗੱਲ ਨਹੀਂ ਮੰਨਦਾ, ਬ੍ਰਹਮਾ ਤਾਂ ਆਹ ਗੱਲ ਮੰਨਦਾ। ਇਸ ਕਰਕੇ ਕਬੀਰ ਕਹਿੰਦਾ ਜੇ ਤੁਸੀਂ ਮੰਨਦੇ ਹੋ ਆਪਣੇ ਗ੍ਰੰਥਾਂ ਨੂੰ, ਸਿਮਰਤ ਸ਼ਾਸਤਰਾਂ ਨੂੰ, ਬ੍ਰਹਮ ਡਾਲੀ ਨਾ, ਵਿਸ਼ਨ ਡਾਲੀ ਬ੍ਰਹਮ ਪਾਤੀ,
ਫੂਲ ਸ਼ੰਕਰ
ਫੂਲ ਸ਼ੰਕਰ ਦਿਓ। ਇਸ ਤਰੀਕੇ ਨਾਲ ਉਹਨੇ ਪੈਦਾ ਕੀਤੀ ਸੀ। ਵਿਸ਼ਨੂੰ, ਤੁਸੀਂ ਵਿਸ਼ਨੂੰ ਨੂੰ ਟਾਹਣੀ ਮੰਨਦੇ, ਡਾਲੀ, ਬ੍ਰਹਮ ਨੂੰ ਪੱਤਾ ਪੱਤਾ ਮੰਨਦੇ ਹੋ। ਫੁੱਲ ਬਾਅਦ ਚ ਪੈਦਾ ਹੁੰਦਾ। ਦੇਖੋ, ਪਹਿਲਾਂ ਟਾਹਣੀ ਹੈ, ਫਿਰ ਪੱਤਾ ਹੈ, ਫਿਰ ਫੁੱਲ ਪੈਦਾ ਹੁੰਦਾ। ਪੱਤੇ ਤੋਂ ਪਹਿਲਾਂ ਫੁੱਲ ਨਹੀਂ ਹੁੰਦਾ। ਫੂਲ ਸ਼ੰਕਰ ਦਿਓ, ਸ਼ੰਕਰ ਬਾਅਦ ਚ ਹੋਇਆ। ਕਿਉਂ? ਮਾਰਨ ਦੀ ਲੋੜ ਤਾਂ ਬਾਅਦ ਚ ਪੈਣੀ ਹੈ ਨਾ, ਪਹਿਲਾਂ ਪੈਦਾ ਕਰਨ ਦੀ ਪੈਣੀ ਹੈ। ਪੈਦਾ ਕਰਨਾ, ਫਿਰ ਪਾਲਣਾ ਕਰਨਾ, ਫਿਰ ਸੰਘਾਰ ਕਰਨਾ। ਤੀਨ ਦੇਵ ਪ੍ਰਤੱਖ ਤੋੜੇ ਕਰੇ ਕਿਸ ਕੀ ਸੇਉ। ਤਿੰਨੇ ਦੇਵਤਾ ਤਾਂ ਪਹਿਲਾਂ ਹੀ ਮਾਰ ਲਏ। ਹੁਣ ਸਵਾਲ ਪੈਦਾ ਹੋਇਆ, ਟਾਹਣੀ ਦਾ ਜਿਹੜਾ ਹੈਗਾ ਆਧਾਰ ਮੂਲ ਕੀ ਹੈ? ਟਾਹਣੀ ਹਵਾ ਤਾਂ ਹੋ ਨਹੀਂ ਸਕਦੀ।
ਵਿਸ਼ਨ ਡਾਲੀ ਹੈ।
ਵਿਸ਼ਨ ਡਾਲੀ ਉਹ ਹੈ। ਉਹ ਆਪਣੀ ਗੱਲ ਕਹਿ ਗਿਆ, ਨਾਲੇ ਇਹਨਾਂ ਨੂੰ ਖੁਸ਼ ਕਰ ਗਿਆ। ਪਤੰਦਰੋ, ਦਰਖਤ ਬਿਨਾਂ ਤਾਂ ਫੇਰ ਨਹੀਂ ਟਾਹਣੀ ਪੈਦਾ ਹੋਣੀ। ਦਰਖਤ ਕਿਹੜਾ ਹੈ?
ਮੂਲ ਕਿਹੜਾ?
ਅਗਰ ਮੂਲ ਤਾਂ ਫੇਰ ਵੀ ਕੁਝ ਹੋਰ ਹੈ। ਮੂਲ ਤੇ ਟਾਹਣੀ ਪੈਦਾ ਹੋਊ, ਟਾਹਣੀ ਹਵਾ 'ਚ ਪੈਦਾ ਹੋ ਗਈ। ਇਹ ਗੱਲ ਕਹਿ ਕੇ ਆਪਣੀ ਗੱਲ ਕਹਿ ਗਿਆ ਉਹ। ਕਿਸੇ ਨੂੰ ਸਮਝ ਆਈ, ਕਿਸੇ ਨੂੰ ਨਾ ਆਈ। ਇਹ ਤਾਂ ਜਿਹੜਾ ਵਿਚਾਰੂ ਉਹ ਸਮਝੂ ਗੱਲ ਕੀ ਹੈ। ਉਹ ਕਹਿ ਗਿਆ ਇਹਨਾਂ ਨੂੰ ਆਪਣੀ। ਉਹਨਾਂ ਨੂੰ ਤਾਂ ਉਸ ਵੇਲੇ ਸਮਝਾ ਵੀ ਦਿੱਤੀ ਸੀ ਵੀ ਆਹ ਕਹਿਣਾ ਮੈਂ, ਤਾਂ ਹੀ ਚੁੱਪ ਕੀਤੇ ਸੀ।
ਦੇਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਵਿਸਾਰਾ।
ਹਰ ਪੰਕਤੀ ਦੇ ਵਿੱਚ ਨਵੀਂ ਗੱਲ ਹੈ। ਦੇਣਹਾਰ ਸਦ ਜੀਵਨ ਹਾਰਾ ਵੀ ਨਵੀਂ ਗੱਲ ਹੈ। ਹਰ ਪੰਕਤੀ ਕੋਈ ਨਾ ਕੋਈ ਨਵੀਂ ਗੱਲ ਦਾ ਇਸ਼ਾਰਾ ਕਰ ਰਹੀ ਹੈ। ਹਰ ਪੰਕਤੀ, ਕੋਈ ਪੰਕਤੀ ਫਾਲਤੂ ਨਹੀਂ। ਇੱਕ ਇੱਕ ਪੰਕਤੀ ਦੇ ਵਿੱਚ ਕੁਝ ਨਾ ਕੁਝ ਪਿਆ। ਉਹ ਵਿਚਾਰਧਾਰਾ ਕਿੱਥੋਂ ਜਾ ਕੇ ਕੱਟੀ ਹੈ, ਸਿਮਰਤ ਸ਼ਾਸਤਰ ਕਿਵੇਂ ਕੱਟੇ ਨੇ, ਕਿੰਨੀ ਬਰੀਕੀ ਨਾਲ ਕੱਟੇ ਨੇ ਕਿ ਉਹਨਾਂ ਨੇ ਸਾਰੇ ਸਟੱਡੀ ਕੀਤੇ ਹੋਏ ਨੇ। ਅਸੀਂ ਤਾਂ ਪੜ੍ਹੀ ਜਾਂਦੇ ਹਾਂ, ਯਾਦ ਕਰ ਲੈਂਦੇ ਹਾਂ ਰੱਟਾ ਲਾ ਕੇ। ਦੇਣਹਾਰ ਸਦ ਜੀਵਨ ਹਾਰਾ, ਮਨ ਮੂਰਖ
ਤੈਂ ਕਾਹੇ ਵਿਸਾਰਾ।
ਤੈਂ ਕਾਹੇ ਵਿਸਾਰਾ। ਉਹਨੂੰ ਵਿਸਾਰਤਾ, ਸ਼ਿਵਜੀ ਫੜ ਲਿਆ, ਵਿਸ਼ਨੂੰ ਫੜ ਲਿਆ, ਬ੍ਰਹਮਾ ਫੜ ਲਿਆ, ਤੂੰ ਫਿਰ ਮੂਰਖ ਨਹੀਂ ਤਾਂ। ਦੇਖੋ, ਆਪਣੇ ਆਪ ਨੂੰ ਕਹਿ ਕੇ ਮੂਰਖ ਮੂਰਖ ਉਹਨਾਂ ਨੂੰ ਕਿਹਾ।
ਮਨ ਮੂਰਖ ਆਪਣੇ ਆਪ ਨੂੰ ਕਿਹਾ। ਮਨ ਮੂਰਖ ਦਾ ਮਨ ਤਾਂ ਸਾਰਿਆਂ 'ਚ ਕਾਮਨ ਲਫ਼ਜ਼ ਵਰਤਿਆ ਮਨ। ਜਿਹੜੇ ਮਨ ਨੇ ਵਿਸਾਰਿਆ ਹੋਇਆ ਮੂਰਖ। ਮਨ ਮੂਰਖ ਤੈ ਕਾਹੇ, ਇਹਦਾ ਮਤਲਬ ਹੈ ਉਹ ਸਾਰੀ ਫਿਲਾਸਫੀ ਮੰਨਣ ਵਾਲੇ ਨੂੰ ਮੂਰਖ ਕਹਿ ਦਿੱਤਾ।
ਵਿਸਾਰਾ।
ਜਿਹਨੇ ਵਿਸਾਰਿਆ ਮੂਰਖ ਹੈ ਫਿਰ ਉਹ ਇਹ ਜਵਾਬ ਦੇਵੇ। ਜਵਾਬ ਪੁੱਛਿਆ ਉਸ ਵੇਲੇ। ਅੱਜ ਸਿੱਖਾਂ ਨੇ ਉਹ ਵਿਸਾਰਿਆ ਹੋਇਆ ਜਿਹੜਾ ਸਭ ਸਾਰਿਆਂ ਨੂੰ ਦੇਣ ਵਾਲਾ। ਅੱਜ ਵੀ ਉਹੀ ਗੱਲ ਹੈ, ਇਹ ਨਹੀਂ ਵੀ ਉਦੋਂ ਸੀ, ਅੱਜ ਅਸੀਂ ਉਹਦੇ ਨਾਲ ਜੁੜੇ ਹੋਏ ਹਾਂ।
ਅੱਜ ਨਾਨਕ ਨੂੰ ਦੇਣ ਵਾਲਾ ਮੰਨਿਆ
ਨਾ ਮੰਨਿਆ ਹੋਵੇ ਸੱਜ ਜੀ, ਜਿਹੜਾ ਸਭ ਨੂੰ ਦੇਣ ਵਾਲਾ ਉਹ ਨਹੀਂ ਮੰਨਿਆ, ਸੱਜ ਜੀਵਨ ਹਾਰਾ ਨਹੀਂ ਮੰਨਿਆ ਹੋਇਆ। ਜਿਹੜਾ ਸੱਜ ਜੀਵਨ ਹਾਰਾ ਉਹ ਪੋਥੀ ਸਾਹਿਬ ਕਿਵੇਂ ਹੋ ਸਕਦਾ? ਇਹ ਸੱਜ ਜੀਵਨ ਵਾਲੀ ਪੋਥੀ, ਇਹ ਤਾਂ ਲਾਈਫ ਹੈ। ਇਹ ਅੱਖਰ ਖਿਰ ਜਾਏਂਗੇ, ਕਾਗਜ਼ ਵੀ ਗਲ ਜਾਣੇ ਨੇ, ਪੁਰਾਣੇ ਹੋ ਜਾਣੇ ਨੇ। ਉਹ ਅਖਾਰੇ ਨੂੰ ਨਾ ਹੈ, ਉਹ ਅਖਰ ਦੀ ਗੱਲ ਹੈ। ਅਖਾਰਾ ਜਿਹੜਾ ਉਹ ਇਹਨਾਂ ਕਾਗਜ਼ਾਂ 'ਚ ਨਹੀਂ ਹੈ, ਇਹਨਾਂ ਅੱਖਰਾਂ 'ਚ ਨਹੀਂ ਹੈ, ਉਹ ਅੱਖਰਾਂ ਦੇ ਬਾਹਰ ਹੈ। ਇਹ ਲਿਖ ਕੇ ਲਿਖੇ ਦੇ ਬਾਵਜੂਦ ਹੁਣ ਕਹੀ ਜਾਂਦੇ ਨੇ। ਕਿਵੇਂ ਤੁਸੀਂ ਸਾਬਤ ਕਰ ਦੋਗੇ ਇਹ ਗੱਲ? ਕਿੰਨਾ ਚਿਰ ਗੁਰੂ ਦੇ ਵਿਰੁੱਧ ਜਿੱਦਣ ਅਗਲੇ ਨੇ ਮੂਹਰੇ ਹੁਣ ਸਾਬਤ ਕਰਤਾ ਫਿਰ ਕੀ ਬੋਲੋਗੇ? ਉਹ ਵਿੱਚ ਲਿਖਿਆ ਹੋਇਆ ਦੁਨੀਆ ਨੂੰ ਤੁਸੀਂ ਬੇਵਕੂਫ ਸਮਝਦੇ ਹੋ। ਇਹਦਾ ਬਾਹਮਣ ਆਏ ਸੋਚਦੇ ਨੇ ਵੀ ਲੋਕ ਕਿਹੜਾ ਪੜ੍ਹਦੇ ਨੇ, ਅਸੀਂ ਉਹ ਪੜ੍ਹਦੇ ਹਾਂ, ਅਸੀਂ ਉਹ ਪੜ੍ਹਨਾ। ਉਹਨਾਂ ਨੇ ਤਾਂ ਪੜ੍ਹਨ ਤੇ ਪਾਬੰਦੀ ਲਾਤੀ ਸੀ, ਲੋਕ ਪੜ੍ਹਾਏ ਨਹੀਂ ਸੀ, ਤਾਂ ਇੰਨਾ ਚਿਰ ਕੱਟ ਗਏ। ਹੁਣ ਕੋਈ ਪੜ੍ਹਦਾ ਤਾਂ ਉਹਨਾਂ ਨੂੰ ਸਮਝਦਾ, ਪੜ੍ਹਨੇ ਨਹੀਂ ਦਿੱਤੇ ਉਹਨਾਂ ਨੇ ਲੋਕ। ਹੁਣ ਪੜ੍ਹ ਗਏ, ਸਾਰੀ ਪੋਲ ਖੁੱਲ ਗਈ। ਹੁਣ ਤਾਂ ਦੁਨੀਆ ਪੜ੍ਹੀ ਲਿਖੀ ਹੈ, ਤੁਹਾਡੀ ਪੋਲ ਤਾਂ ਹੁਣੇ ਖੁੱਲ ਜਾਣੀ ਹੈ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ। ਰਾਤ ਨੂੰ ਤੁਸੀਂ ਸਕੀਮ ਬਣਾਈ ਸੀ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਖੁੱਲ ਗਈ। ਇਹ ਤਾਂ ਹਨੇਰੇ ਦੀ ਸਕੀਮ ਸੀ ਬਣਾਈ ਹੋਈ ਤੁਹਾਡੀ, ਆ ਸਾਧਾਂ ਨਾਲ ਮਿਲ ਕੇ ਸੰਤਾਂ ਨਾਲ ਦਿਨ ਚੜ੍ਹਦੇ ਹੀ ਖੁੱਲ ਜਾਣੀ ਹੈ, ਚਾਨਣ ਹੋ ਜਾਣਾ ਖੁੱਲ ਜਾਣੀ ਹੈ, ਚਾਨਣ ਹੁੰਦੀ ਸਾਰੇ ਖੁੱਲ ਜਾਣੀ। ਉਹਨਾਂ ਜੇ ਹਨੇਰੇ ਹਨੇਰੇ ਜਿੰਨਾ ਚਿਰ ਲੋਕ ਸੁੱਤੇ ਪਏ ਨੇ ਨਾ, ਤੁਸੀਂ ਜਗਰਾਤਾ ਕਰਦੇ ਤੇ ਰੈਣ ਸਬਾਈ, ਉਹ ਆਹੋ ਰੈਣ ਸਬਾਈ ਹੋਰ ਕੀ ਸੀ।
ਹਾਂ, ਚੋਰ ਜਗਰਾਤਾ ਹੀ ਕਰਦੇ ਨੇ।
ਉਹਨਾਂ ਜਿਹੜੇ ਸੀ ਵੀ ਲੋਕ ਸੁੱਤੇ ਪਏ ਨੇ, ਬਾਣੀ ਅਸੀਂ ਉਹ ਪੜ੍ਹਦੇ। ਉਹਨਾਂ ਜਿਹੜੇ ਸੀ ਇਹ ਗੱਲਾਂ ਚੱਲਦੀਆਂ ਤੁਹਾਡੀਆਂ। ਜਾਂ ਲੋਕਾਂ ਨੇ ਉੱਠਣਾ ਸਵੇਰੇ ਦਿਨ ਚੜ੍ਹਨਾ, ਤੁਹਾਨੂੰ ਲੁਕਣ ਨੂੰ ਥਾਂ ਨਹੀਂ ਹੋਣਾ ਕਿਤੇ। ਨਾਲੇ ਉੱਲੂ ਰਾਤ ਨੂੰ ਹੁੰਦੇ ਨੇ, ਹਨੇਰੇ 'ਚ ਉੜਦੇ ਫਿਰਦੇ ਰਹਿੰਦੇ ਨੇ ਉੱਲੂ। ਦਿਨ ਚੜ੍ਹਦੇ ਉਹ ਵੀ ਖੁੱਡਾਂ 'ਚ ਵੜ ਜਾਂਦੇ ਨੇ ਆਪਣੇ। ਜਦ ਦਿਨ ਚੜ੍ਹਦਾ ਉੱਲੂ ਨੂੰ ਗਿਆਨ ਨਹੀਂ ਚੰਗਾ ਲੱਗਦਾ ਹੁੰਦਾ। ਜਿਹੜਾ ਆਦਮੀ ਉੱਲੂ ਆ, ਉਹਨੂੰ ਗਿਆਨ ਨਹੀਂ ਚੰਗਾ ਲੱਗਦਾ। ਜਿਹੜਾ ਦੂਆ ਉੱਲੂ ਆ, ਉਹਨੂੰ ਸੂਰਜ ਦਾ ਚਾਨਣ ਨਹੀਂ ਚੰਗਾ ਲੱਗਦਾ। ਇਹ ਵੀ ਸੂਰਜ ਦਾ ਹੀ ਚਾਨਣ। ਆਪਾਂ ਆਦਮੀ ਨੂੰ ਉੱਲੂ ਕਾਹਦੇ ਕਹਿੰਦੇ ਹਾਂ? ਜਿਹਨੂੰ ਅਕਲ ਚੰਗੀ ਨਾ ਲੱਗੇ, ਅਕਲ ਦੀ ਗੱਲ, ਉਹ ਉੱਲੂ ਹੁੰਦਾ। ਉਹਨੂੰ ਸਿਆਣੇ ਉੱਲੂ ਕਹਿੰਦੇ ਨੇ। ਜਿਹਨੂੰ ਅਕਲ ਦੀ ਗੱਲ, ਸਿਆਣੀ ਗੱਲ, ਗਿਆਨ ਚੰਗਾ ਨਾ ਲੱਗੇ, ਉਹਨੂੰ ਉੱਲੂ ਕਹਿੰਦੇ ਨੇ ਆਪਾਂ। ਸੂਰਜ ਦੀ ਲਾਈਟ ਉੱਲੂ ਨੂੰ ਨਹੀਂ ਚੰਗੀ ਲੱਗਦੀ, ਖੱਡ ਜਾ ਵੜਦਾ ਆਪਣੇ ਹਨੇਰੇ 'ਚ, ਹਨੇਰਾ ਹੀ ਚੰਗਾ ਲੱਗਦਾ ਉਹਨੂੰ। ਇਹ ਨੇ ਕਿਉਂਕਿ ਇਹ ਨੇ ਬੁੱਧੀਹੀਨ, ਬੁੱਧੀਹੀਨਾਂ ਦੀ ਇੱਜ਼ਤ ਹਨੇਰੇ 'ਚ ਹੋ ਸਕਦੀ ਹੈ, ਦਿਨ ਚੜ੍ਹਦੇ ਨਹੀਂ ਹੁੰਦੀ ਹੁੰਦੀ। ਸਮਝੋ ਹੁਣ ਗੱਲ ਕੀ ਹੈ। ਬੁੱਧਵਾਨਾਂ ਨੂੰ ਚਾਨਣ ਚੰਗਾ ਲੱਗਦਾ, ਉਹਨਾਂ ਦੀ ਕਦਰ ਜਦ ਪੈਂਦੀ ਹੈ ਚਾਨਣ 'ਚ। ਬੁੱਧੀਹੀਨਾਂ ਦੀ ਕਦਰ ਰਹਿੰਦੀ ਹੈ ਹਨੇਰੇ 'ਚ। ਸਾਰੇ ਬੁੱਧੀਹੀਨ ਨੇ ਪ੍ਰਚਾਰ ਕਰਨ ਵਾਲੇ। ਜਿਵੇਂ ਭਗਤਾਂ ਵੇਲੇ ਸੀ ਬੁੱਧੀਹੀਨ ਉੱਤੇ ਆਏ ਹੋਏ ਸਾਰੇ ਪੰਡਤ ਬੁੱਧੀਹੀਨ ਤੇ। ਉਹ ਬੁੱਧੀਹੀਨ ਜਦ ਭਗਤਾਂ ਨੇ ਚਾੜ੍ਹਤਾ ਦਿਨ, ਭਗਤਾਂ ਦੀ ਇੱਜ਼ਤ ਹੋ ਗਈ, ਉਹਨਾਂ ਦੀ ਬੇਇੱਜ਼ਤੀ ਹੋ ਗਈ। ਹੁਣ ਜਿਹੜੇ ਉਹੇ ਜਿਹੇ ਨੇ ਹਿੰਦੂਆਂ ਦਾ ਪ੍ਰਚਾਰ ਕਰਨ ਵਾਲੇ, ਹੁਣ ਫੇਰ ਦੁਬਾਰਾ ਪੈਦਾ ਹੋਏ ਨੇ ਸੰਤ ਜਾਂ ਸਾਡੇ ਪ੍ਰਚਾਰਕ, ਇਹ ਵੀ ਬੁੱਧੀਹੀਨ ਨੇ। ਲਿਖਿਆ ਹੋਇਆ ਕੁਛ ਹੈ, ਤੁਸੀਂ ਕੁਛ ਕਰਦੇ ਹੋ, ਤਾਂ ਬੁੱਧੀਹੀਨ ਨਹੀਂ ਤਾਂ ਹੋਰ ਕੀ ਹੋ? ਜਦੋਂ ਗਿਆਨ ਪ੍ਰਗਟ ਹੋਣਾ, ਦਿਨ ਚੜ੍ਹਨਾ, ਜਿਹੜੇ ਤਾਂ ਸਿਆਣੇ ਨੇ ਉਹਨਾਂ ਨੇ ਤਾਂ ਮੰਨ ਲੈਣਾ, ਜਿਹੜੇ ਸਿਆਣੇ ਨੇ ਉਹਨਾਂ ਨੇ ਤਾਂ ਮੰਨ ਲੈਣਾ, ਜਿਹੜੇ ਰਹਿ ਜਾਣੇ ਨੇ ਦੂਏ ਉੱਲੂ, ਜਿਨ੍ਹਾਂ ਨੂੰ ਚੰਗਾ ਨਹੀਂ ਲੱਗਣਾ, ਉੱਲੂ ਨੇ ਉਹ, ਉਹਨਾਂ ਨੇ ਖੁੱਡਾਂ 'ਚ ਵੜ ਜਾਣਾ ਚੁੱਪ ਕਰਕੇ, ਚੁੱਪ ਕਰਕੇ ਖੁੱਡਾਂ 'ਚ ਵੜ ਕੇ ਉਹ ਫਿਰ ਇਹੋ ਜਿਹਾ ਪ੍ਰਚਾਰ ਕਰਨਗੇ, ਲੁੱਕ ਕੇ ਕਰਦੇ ਰਹਿੰਦੇ ਨੇ।